ਅੱਜ ਜੋ ਗੁਰਦਾਸਪੁਰ ਦੇ ਵਿੱਚ ਘਟਨਾਕ੍ਰਮ ਹੋਇਆ, ਜਿਹੜਾ ਸਵੇਰੇ 4 ਵਜੇ ਸਾਡੇ ਜਿਹੜੇ ਆਦਰਨੀਯ ਏਡੀਸੀ ਸਾਹਿਬ ਦੇ ਨੇਤਰਤਵ ਦੇ ਵਿੱਚ ਜੋ ਗੁਰਦਾਸਪੁਰ ਦੇ ਵਿੱਚ ਜੋ ਨਾਜਾਇਜ਼ ਜਿਹੜੀਆਂ ਉਸਾਰੀਆਂ ਵਾ, ਉਹਨਾਂ ਨੂੰ ਹਟਾਉਣ ਦਾ ਜੋ ਇੱਕ ਉਪਕ੍ਰਮ ਕੀਤਾ ਗਿਆ, ਮੈਂ ਉਹਦੇ ਸੰਬੰਧ ਵਿੱਚ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਸਨਾਤਨ ਕ੍ਰਾਂਤੀ ਦਲ ਗੁਰਦਾਸਪੁਰ ਨੇ ਇੱਕ ਅਪਰਵਾਸੀਆਂ ਨੂੰ ਲੈ ਕੇ ਵਿਸ਼ੇਸ਼ ਮੁਹਿੰਮ ਸ਼ੁਰੂ ਕੀਤੀ ਹੋਈ ਹੈ। ਉਹ ਸਾਡੇ ਧਿਆਨ ਵਿੱਚ ਆਇਆ ਹੋਇਆ ਕਿ ਬਹੁਤ ਸੇ ਲੋਕ, ਬਹੁਤ ਸੇ ਜਿਹੜੇ ਅਪਰਵਾਸੀ ਲੋਕ ਨੇ, ਉਹ ਜਿਹੜੇ ਹੈ ਨਜਾਇਜ਼ ਤਰੀਕੇ ਦੇ ਨਾਲ ਬਾਜ਼ਾਰਾਂ ਦੇ ਵਿੱਚ ਬੈਠੇ ਹੋਏ ਨੇ, ਰੇਹੜੀਆਂ ਤੇ ਫੜੀਆਂ ਲਗਾ ਕੇ, ਕੁਝ ਹੋਰ ਰੂਪਾਂ ਦੇ ਵਿੱਚ। ਤੇ ਉਹਦੇ ਸੰਬੰਧ ਵਿੱਚ ਅਸੀਂ ਨਗਰ ਪਾਲਿਕਾ ਨੂੰ ਇੱਕ ਰਿਕੁਐਸਟ ਕੀਤੀ ਸੀਗੀ ਕਿ ਸਾਡੀਆਂ ਕੁਝ ਮੰਗਾਂ ਹੈ ਕਿ ਜਿਹੜੀਆਂ ਨਜਾਇਜ਼ ਰੇਹੜੀਆਂ ਫੜੀਆਂ ਵਾ, ਉਹਨਾਂ ਨੂੰ ਹਟਾਇਆ ਜਾਵੇ। ਉਦੋਂ ਸਾਨੂੰ ਉਹਨਾਂ ਨੇ ਦੱਸਿਆ ਸੀਗਾ ਕਿ ਸਾਡੇ ਗੁਰਦਾਸਪੁਰ ਦੇ ਵਿੱਚ 356 ਰੇਹੜੀਆਂ ਫੜੀਆਂ ਜਿਹੜੀਆਂ ਉਹ ਰਜਿਸਟਰਡ ਕੀਤੀਆਂ ਹੋਈਆਂ ਔਰ ਬਕਾਇਦਾ ਉਹਨਾਂ ਨੂੰ ਜਿਹੜਾ ਵਾ I card we issue ਕੀਤੇ ਹੋਏ ਨੇ, ਉਹਨਾਂ ਨੂੰ ਰਜਿਸਟ੍ਰੇਸ਼ਨ ਨੰਬਰ ਵੀ ਇਸ਼ੂ ਕੀਤੇ ਹੋਏ ਨੇ। ਤਾਂ ਸੋ ਅਸੀਂ ਉਸ ਚੀਜ਼ ਦੀ ਡਿਮਾਂਡ ਕੀਤੀ ਹੈ ਕਿ ਬਈ ਉਹ 356 ਰੇਹੜੀਆਂ ਜਿਹੜੀਆਂ ਉਹ ਸਾਡੇ ਸ਼ਹਿਰ ਵਿੱਚ ਰਹਿਣੀ ਚਾਹੀਦੀਆਂ, ਅਦਰਵਾਈਜ਼ ਬਾਕੀਆਂ ਨੂੰ ਬਾਹਰ ਕੱਢੋ। ਠੀਕ ਹੈ, ਹੁਣ ਕੀ ਹੈਗਾ ਵਾ, ਉਹਦਾ ਮਕਸਦ ਕੀ ਸੀਗਾ? ਕਿਉਂਕਿ ਜਿਹੜੇ ਇੱਥੇ 356 ਲੋਕ ਨੇ, ਉਹ ਸਾਡੇ ਗੁਰਦਾਸਪੁਰ ਦੇ ਰਹਿਣ ਵਾਲੇ ਨੇ, ਸਾਡੇ ਲੋਕ ਨੇ, ਜਿਨ੍ਹਾਂ ਨੇ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਆਪਣੀ ਪਹਿਚਾਣ ਜਿਹੜੀ ਹੈ ਨਗਰ ਪਾਲਿਕਾ ਨੂੰ ਜਮ੍ਹਾਂ ਕਰਵਾ ਕੇ ਤੇ ਫਿਰ ਉਸ ਤੋਂ ਬਾਅਦ ਉਹਨਾਂ ਰਜਿਸਟ੍ਰੇਸ਼ਨ ਨੰਬਰ ਲਏ ਆ। ਹੁਣ ਜਿਹੜੇ ਅਪਰਵਾਸੀ ਲੋਕ ਆਉਂਦੇ ਪਏ ਨੇ, ਉਹਨਾਂ ਦੀ ਨਾ ਤੇ ਕੋਈ ਪਹਿਚਾਣ ਹੈ, ਨਾ ਉਹਨਾਂ ਨੇ ਕਿਤੇ ਆਪਣਾ ਰਿਕਾਰਡ ਕਿਤੇ ਉਹ ਤੇ ਡਿਪੋਜ਼ਿਟ ਕਰਵਾਇਆ ਵਾ, ਤੇ ਸਾਡੇ ਲਈ ਤਾਂ ਉਹ ਖਤਰਾ ਹੀ ਹੈ ਨਾ। ਕਿਸੇ ਵੀ ਟਾਈਮ ਤੇ ਕੁਝ ਵੀ ਉਹ ਸਾਡੇ ਨਾਲ ਕਰਕੇ ਦੌੜ ਸਕਦੇ ਨੇ ਇੱਥੋਂ ਔਰ ਫੜੇ ਵੀ ਨਹੀਂ ਜਾ ਸਕਦੇ। ਤੇ ਸੋ ਅਸੀਂ ਇਹ ਵਿਸ਼ੇਸ਼ ਮੁਹਿੰਮ ਸ਼ੁਰੂ ਕੀਤੀ ਸੀਗੀ, ਲੇਕਿਨ ਨਗਰ ਪਾਲਿਕਾ ਨੇ ਫਿਰ ਉਹੀ ਕੰਮ ਕੀਤਾ ਹੈ ਕਿ ਆਪਣੀ ਸਾਡੀ ਆਈ ਵਾਸ਼ ਵਾਸਤੇ ਉਹਨਾਂ ਨੇ ਕੀ ਕੀਤਾ ਕਿ ਦੁਕਾਨਦਾਰਾਂ ਨੂੰ ਵੀ ਟਾਰਗੇਟ ਕਰ ਲਿਆ। ਜੋ ਚੀਜ਼ ਅਸੀਂ ਚਾਹੁੰਦੇ ਸੀਗੇ, ਉਹ ਚੀਜ਼ ਉਹਨਾਂ ਨੇ ਨਹੀਂ ਕੀਤੀ। ਉਹਨਾਂ ਨੇ ਦੁਕਾਨਦਾਰਾਂ ਨੂੰ ਟਾਰਗੇਟ ਕਰਕੇ ਔਰ ਫਿਸ਼ ਮਾਰਕੀਟ ਦੇ ਵਿੱਚ ਜੋ ਅੱਜ ਤੁਸੀਂ ਦੇਖਿਆ ਉੱਥੇ ਕਿ ਕੀ ਹਾਲਾਤ ਕੀਤੇ ਹੋਏ ਨੇ ਉਹਨਾਂ ਨੇ, ਉਹਨਾਂ ਨੇ ਸ਼ੈੱਡ ਤੋੜ ਦਿੱਤੇ। ਹੁਣ ਕੋਈ ਉਹਨਾਂ ਨੂੰ ਪੁੱਛੇ ਕਿ ਬਈ ਉਹ ਸ਼ੈੱਡ ਦੇ ਉੱਪਰੋਂ ਕਿਹੜੀ ਉਹ ਟ੍ਰੇਨ ਨਿਕਲਣੀ ਹੈ ਉੱਥੋਂ, ਜੇ ਤੁਸੀਂ ਸ਼ੈੱਡ ਤੋੜਦੇ ਪਏ ਹੋ, ਜੇ ਤੁਸੀਂ ਜਿਹੜਾ ਵਾ ਟ੍ਰੈਫਿਕ ਦਾ ਕੰਟਰੋਲ ਜੇ ਕਰਨਾ ਵੀ ਚਾਹੁੰਦੇ ਹੋ ਤੁਸੀਂ, ਤੇ ਬਾਜ਼ਾਰ ਦੇ ਵਿੱਚ ਇੰਨੀ ਜ਼ਿਆਦਾ ਨਾਜਾਇਜ਼ ਰੇਹੜੀ ਫੜੀ ਲੱਗੀ ਹੋਈ ਹੈ, ਤੁਸੀਂ ਉਹਨਾਂ ਤੇ ਕੁਝ ਕਰਦੇ ਨਹੀਂ ਪਏ, ਤੇ ਜਿਹੜੇ ਸ਼ੈੱਡ ਸਾਈਡ ਤੇ ਲੱਗੇ ਹੋਏ ਨੇ ਉਹਨਾਂ ਨੂੰ ਤੁਸੀਂ ਤੋੜ ਦਿੱਤਾ। ਮੈਂ ਕਹਿੰਦਾ ਮੈਂ ਕਿ ਨਗਰ ਪਾਲਿਕਾ ਦੀ ਜੋ ਇਹ ਕਾਰਜ, ਜੋ ਉਹਨਾਂ ਨੇ ਕਾਰਜ ਕੀਤਾ ਵਾ, ਅਸੀਂ ਨਿਖੇਧਦੇ ਨਹੀਂ ਉਹਨੂੰ। ਅਸੀਂ ਇਹ ਕਹਿੰਦੇ ਆ ਕਿ ਉਹਨਾਂ ਨੇ ਕੀਤਾ ਠੀਕ ਹੈ, ਲੇਕਿਨ ਗਲਤ ਤਰੀਕੇ ਨਾਲ ਕੀਤਾ ਉਹਨਾਂ ਨੇ। ਜਿੱਥੇ ਕਰਨਾ ਚਾਹੀਦਾ ਸੀ, ਉੱਥੇ ਉਹਨਾਂ ਨੇ ਕੀਤਾ ਨਹੀਂ। ਫਿਰ ਦੂਸਰੀ ਗੱਲ, ਇੱਕ ਜਿਹੜੀ ਚੀਜ਼ ਦੇਖਣ ਵਿੱਚ ਆਈ ਹੈ ਕਿ ਉਹਨਾਂ ਨੇ ਕੁਝ ਜਗ੍ਹਾ ਦੇ ਉੱਪਰ ਤੇ ਉਹ ਸਭ ਕੁਝ ਕਰ ਦਿੱਤਾ ਜੋ ਤੋੜ ਭੰਨ ਕਰਨੀ ਸੀਗੀ, ਲੇਕਿਨ ਕੁਝ ਜਗ੍ਹਾ ਦੇ ਉੱਪਰ ਜੋ ਕੁਝ ਰਾਜਨੀਤਿਕ ਲੋਕਾਂ ਦੇ ਜੋ ਵੈਲ ਵਿਸ਼ਰ ਨੇ, ਉਹਨਾਂ ਨੂੰ ਉਹਨਾਂ ਨੇ ਛੱਡ ਦਿੱਤਾ। ਸੋ ਇਹ ਜਿਹੜੀ ਚੀਜ਼ ਜਿਹੜੀ ਚੱਲ ਰਹੀ ਹੈ ਨਾ, ਇਹ ਫਿਰ ਗਲਤ ਹੈ। ਅਸੀਂ ਇਸ ਚੀਜ਼ ਨੂੰ ਸਨਾਤਨ ਕ੍ਰਾਂਤੀ ਦਲ ਵੱਲੋਂ ਜੋ ਅਸੀਂ ਮੁਹਿੰਮ ਸ਼ੁਰੂ ਕੀਤੀ ਹੈ, ਸਾਡਾ ਟੀਚਾ ਇੱਕੋ ਹੀ ਹੈਗਾ ਵਾ ਕਿ ਸ਼ਹਿਰ ਨੂੰ ਅਸੀਂ ਕਲੀਨ ਕਰਨਾ ਹੈ। ਬੜੀਆਂ ਬੁਰਾਈਆਂ ਇੱਥੇ ਚੱਲ ਰਹੀਆਂ ਵਾ। ਸਿਰਫ ਪ੍ਰਵਾਸੀ ਹੀ ਨਹੀਂ, ਬਹੁਤ ਸੀ ਹੋਰ ਵੀ ਬੁਰਾਈਆਂ ਚੱਲ ਰਹੀਆਂ, ਅਸੀਂ ਉਹਨਾਂ ਵੱਲ ਵੀ ਹੋਣਾ ਬਾਅਦ ਵਿੱਚ। ਲੇਕਿਨ ਫਿਲਹਾਲ ਸਾਡੀ ਜਿਹੜੀ ਮੰਗ ਹੈਗੀ ਹੈ, ਉਹ ਹੈਗੀ ਕਿ ਜਾਇਜ਼ ਤਰੀਕੇ ਦੇ ਨਾਲ ਜੋ ਕਾਨੂੰਨਨ ਜੋ ਬਣਦਾ ਹੈ, ਉਹੀ ਕਰਨ, ਨਜਾਇਜ਼ ਨਾ ਕਿਸੇ ਨਾਲ ਕਰਨ। ਗਰੀਬ ਲੋਕਾਂ ਦੇ ਉੱਪਰ ਤੁਸੀਂ ਉਹ ਚੰਗੀਆਂ ਭਲੀਆਂ ਉਹਨਾਂ ਦੀ ਦੁਕਾਨਾਂ ਤੋੜ ਦਿੱਤੀਆਂ, ਉਹਨਾਂ ਦੀਆਂ ਸ਼ੈੱਡਾਂ ਤੋੜ ਦਿੱਤੀਆਂ, ਨਾਲ ਹੀ ਉਹਨਾਂ ਦੇ ਪਿੱਛੋਂ ਦੀਵਾਰਾਂ ਵੀ ਉਹਨਾਂ ਦੀ ਟੁੱਟ ਗਈਆਂ। ਉਹ ਚੀਜ਼ ਤੁਸੀਂ ਗਲਤ ਕੀਤੀ ਹੈ। ਲੇਕਿਨ ਅਸੀਂ ਫੇਰ ਵੀ ਤੁਹਾਨੂੰ ਐਪਰੀਸ਼ੀਏਟ ਕਰਦੇ ਹਾਂ ਕਿ ਤੁਸੀਂ ਜੋ ਨਜਾਇਜ਼ ਐਨਕਰੋਚਮੈਂਟ ਖਤਮ ਕਰਨ ਦਾ ਜੋ ਟੀਚਾ ਮਿੱਥਿਆ ਹੋਇਆ ਵਾ, ਉਹਦੇ ਨਾਲ ਅਸੀਂ ਤੁਹਾਡੇ ਨਾਲ ਆ। ਲੇਕਿਨ ਉਹ ਸ਼ੁਰੂਆਤ ਤੁਸੀਂ ਰੇਹੜੀ ਫੜੀ ਤੋਂ ਕਰੋ, ਜਿਹੜੀਆਂ ਨਜਾਇਜ਼ ਤੌਰ ਤੇ ਉੱਥੇ ਲੱਗੀਆਂ ਹੋਈਆਂ, ਉਹਨਾਂ ਨੂੰ ਹਟਾਓ ਉੱਥੋਂ। ਤੁਸੀਂ ਇੱਕ ਚੀਜ਼ ਦਾ ਜਵਾਬ ਨਹੀਂ ਦੇ ਪਾ ਰਹੇ। ਪਿਛਲੇ 15-20 ਦਿਨ ਤੋਂ ਅਸੀਂ ਮੰਗ ਕਰ ਰਹੇ ਹਾਂ ਕਿ 356 ਜਿਹੜੀਆਂ ਰੇਹੜੀਆਂ ਫੜੀਆਂ, ਉਹਦੀ ਸਾਨੂੰ ਲਿਸਟ ਦਿਓ, ਲੇਕਿਨ ਉਹ ਲਿਸਟ ਸਾਨੂੰ ਨਹੀਂ ਦਿੱਤੀ ਜਾ ਰਹੀ। ਉਹਦੀ ਜਗ੍ਹਾ ਦੇ ਉੱਪਰ ਸਾਨੂੰ ਕਦੀ ਉਹ ਲੋਨ ਵਾਲੇ ਸਾਨੂੰ 1100 ਬੰਦਿਆਂ ਦੀ ਲਿਸਟ ਦੇ ਦਿੰਦੇ ਆ, ਕੁਝ ਹੋਰ ਪ੍ਰੋਵਾਈਡ ਕਰਵਾ ਦਿੰਦੇ ਆ। ਤਹਿ ਬਾਜ਼ਾਰੀ ਤੁਸੀਂ ਰੋਜ਼ ਕਰਦੇ ਪਏ ਹੋ, ਕਲੈਕਟ ਕਰਦੇ ਪਏ ਹੋ, ਤੇ ਰਿਕਾਰਡ ਕੋਈ ਹੋਏਗਾ ਤੇ ਫੇਰ ਹੀ ਹੈ ਨਾ, ਲੇਕਿਨ ਉਹ ਰਿਕਾਰਡ ਕਿਉਂ ਨਹੀਂ ਦੇ ਰਹੇ ਤੁਸੀਂ? ਓਪਨ ਕਰੋ, ਜਨਤਕ ਕਰੋ ਉਹਨਾਂ ਨੂੰ। ਜਦ ਕਿ ਸਾਡੀ ਜਾਣਕਾਰੀ ਦੇ ਅਕੋਰਡਿੰਗ ਕੀ ਹੈਗਾ ਵਾ ਕਿ ਸ਼ਹਿਰ ਦੇ ਵਿੱਚੋਂ ਲਗਭਗ 2000 ਤੋਂ ਉੱਪਰ ਰੇਹੜੀ ਫੜੀਆਂ ਤੋਂ ਤਹਿ ਬਾਜ਼ਾਰੀ ਜਿਹੜੀ ਹੈ ਕਲੈਕਟ ਕੀਤੀ ਜਾਂਦੀ ਪਈ ਹੈ, ਲੇਕਿਨ ਜਮ੍ਹਾਂ ਜਿਹੜੀ ਹੈ 356 ਦੀ ਕਰਵਾਈ ਜਾਂਦੀ ਪਈ ਹੈ, ਜੋ ਇਹਨਾਂ ਨੇ ਦੱਸਿਆ ਸਾਨੂੰ ਕਿ 356 ਦਾ ਰਿਕਾਰਡ ਉੱਤੇ ਉਹਨਾਂ ਕੋਲ ਹੈਗਾ ਵਾ। ਸੋ ਇਹ ਧਾਂਦਲੀ ਜਿਹੜੀ ਚੱਲਦੀ ਪਈ ਹੈ, ਇਹਨੂੰ ਰੋਕਣ ਵਾਸਤੇ ਸਾਨੂੰ ਤੁਹਾਡੇ ਜਨਤਾ ਦੇ ਸਹਿਯੋਗ ਦੀ ਵੀ ਲੋੜ ਹੈ ਕਿ ਇਹ ਜਿਹੜੇ ਜੋ ਰੂਲ ਬਣੇ ਹੋਏ ਨੇ, ਉਹਨਾਂ ਨੂੰ ਫਾਲੋ ਕਰਵਾਈਏ ਆਪਾਂ ਮਿਲ ਜੁਲ ਕੇ। ਔਰ ਜਿਹੜੀ ਬਾਜ਼ਾਰ ਦੇ ਵਿੱਚ ਸਾਡਾ ਟ੍ਰੈਫਿਕ ਦੀ ਸਮੱਸਿਆ ਬਹੁਤ ਹੈ, ਦੁਕਾਨਦਾਰ ਰੋਂਦੇ ਪਏ ਨੇ। ਰਾਤੀ ਗੱਲ ਹੋ ਰਹੀ ਸੀ ਸਾਡੀ, ਤੁਹਾਡੀ ਵੌਇਸ ਚੈਟ ਚੱਲ ਰਹੀ ਸੀਗੀ, ਉਹਦੇ ਵਿੱਚ ਗੱਲ ਹੋ ਰਹੀ ਸੀਗੀ ਕਿ ਦੁਕਾਨਦਾਰ ਚਿੜੇ ਪਏ ਨੇ, ਸਾਡੇ ਕਾਰੋਬਾਰ ਖਤਮ ਹੋ ਰਹੇ ਨੇ। ਕਿਉਂ ਕਿ ਅੱਗੇ ਰੇਹੜੀਆਂ ਫੜੀਆਂ ਲੱਗੀਆਂ, ਕੋਈ ਮਾਰਕੀਟ ਦੇ ਵਿੱਚ ਆ ਕੇ ਖੁਸ਼ ਹੀ ਨਹੀਂ ਟ੍ਰੈਫਿਕ ਦੇ ਕਰਕੇ। ਤੇ ਜਿਹੜੇ ਆ ਈ ਰਿਕਸ਼ੇ, ਪਤਾ ਨਹੀਂ ਕੀ ਕੀ ਉੱਥੋਂ ਬਾਜ਼ਾਰ ਦੇ ਵਿੱਚੋਂ ਨਿਕਲਦਾ ਰਹਿੰਦਾ, ਹਰ ਵੇਲੇ ਉੱਥੇ ਜਾਮ ਰਹਿੰਦਾ। ਬਿਲੀਵ ਕਰੋ ਕਿ ਮੇਰਾ ਵੀ ਆਫਿਸ ਉਸੇ ਬਾਜ਼ਾਰ ਦੇ ਵਿੱਚ ਹੈ ਔਰ ਮੈਨੂੰ ਆਪਣੇ ਆਫਿਸ ਤੱਕ ਜਾਣ ਵਾਸਤੇ ਕਈ ਵਾਰੀ ਨਾ ਮੈਨੂੰ ਅੱਧਾ ਅੱਧਾ ਘੰਟਾ ਉਹ ਬਾਜ਼ਾਰ ਦੇ ਵਿੱਚ ਆਉਣਾ, ਜੇ ਬਾਈ ਚਾਂਸ ਹੀ ਮੈਂ ਸਿਵਲ ਹਸਪੀਟਲ ਵੱਲੋਂ ਆ ਜਾਵਾਂ ਤੇ ਉਦੋਂ ਮੈਨੂੰ ਕਿੰਨੀ ਦੇਰ, ਅੱਧਾ ਅੱਧਾ ਘੰਟਾ ਮੈਨੂੰ ਟ੍ਰੈਫਿਕ ਵਿੱਚ ਰਹਿਣਾ ਪੈਂਦਾ। ਸੋ ਇਹ ਜਿਹੜੀਆਂ ਚੀਜ਼ਾਂ ਨੂੰ ਖਤਮ ਕਰਨ ਵਾਸਤੇ ਤੁਹਾਡੀ ਜੋ ਤੁਸੀਂ ਕੀਤਾ, ਅਸੀਂ ਸਨਾਤਨ ਕ੍ਰਾਂਤੀ ਦਲ ਵੱਲੋਂ ਅਸੀਂ ਐਪਰੀਸ਼ੀਏਟ ਕਰਦੇ ਹਾਂ, ਬਟ ਉਹ ਤਰੀਕਾ ਗਲਤ ਹੈ। ਤੁਸੀਂ ਕਿਸੇ ਨੂੰ ਟਾਰਗੇਟ ਨਾ ਕਰੋ, ਤੁਸੀਂ ਇੱਕ ਵੱਡੇ ਕਰੋ ਜੋ ਵੀ ਕਰਨਾ। ਤੁਸੀਂ ਫੀਤਾ ਫੜ ਲਓ, ਜਿਹੜਾ ਫੀਤੇ ਦੇ ਜਿਹੜਾ ਬਾਹਰ ਆਂਦਾ ਉਹਨੂੰ ਤੋੜ ਦਿਓ, ਜਿਹੜਾ ਫੀਤੇ ਦੇ ਅੰਦਰ ਆਂਦਾ ਕੋਈ ਵੀ ਹੋਏ, ਚਾਹੇ ਉਹ ਕਿਸੇ ਰਾਜਨੀਤਿਕ ਬੰਦੇ ਦਾ ਖਾਸ ਵੀ ਹੋਏ, ਉਹਨੂੰ ਤੁਸੀਂ ਬਿਲਕੁਲ ਹੀ ਛੇੜੋ, ਕਿ ਟੋਲਰੇਟ ਕਰੋ ਉਹਨੂੰ, ਉਹਨੂੰ ਬਿਲਕੁਲ ਇਗਨੋਰ ਨਾ ਕਰੋ। ਸੋ ਮਿਲ ਜੁਲ ਕੇ ਆਪਾਂ ਸ਼ਹਿਰ ਨੂੰ ਸੁਧਾਰਨਾ ਹੈ। ਸੋ ਮੇਰੀ ਬੇਨਤੀ ਇਹੀ ਹੈ ਕਿ ਜੋ ਹਰਜਾਨਾ ਜਿਹੜਾ ਦੁਕਾਨਦਾਰਾਂ ਦਾ ਜੋ ਨੁਕਸਾਨ ਹੋਇਆ, ਉਹਦਾ ਹਰਜਾਨਾ ਜਿਹੜਾ ਸਰਕਾਰ ਪੇ ਕਰੇ, ਅਦਰਵਾਈਜ਼ ਵਾਕਈ ਬਹੁਤ ਵੱਡਾ ਇੱਥੇ ਜਿਹੜਾ ਸੰਘਰਸ਼ ਕੀਤਾ ਜਾਏਗਾ। ਧੰਨਵਾਦ।